ਸਬਜ਼ੀ ਵਾਲਾ ਆ ਜਾਂਦਾ ਇੱਥੇ ਸੁਬਾਹ ਹੀ ਦਰਵਾਜ਼ੇ 'ਚ ਸਬਜ਼ੀ। ਹਾਂਜੀ, ਹੁਣ ਮੈਂ ਕਿਚਨ ਦਾ ਤਕਰੀਬਨ ਸਾਰਾ ਨਿਬੇੜਤਾ। ਹੁਣ ਕਰਕੇ ਹਟੀ ਆਂ ਸਾਰੀ ਸਾਫ਼ ਸਫਾਈ। ਆਟਾ ਗੁੰਨ ਕੇ ਰੱਖਤਾ, ਸਬਜ਼ੀ ਬਣਾ ਕੇ ਰੱਖਤੀ, ਭਾਂਡੇ ਧੋਤੇ ਤੇ ਹੁਣ ਇਹਨਾਂ ਦੇ ਆਇਆਂ ਤੋਂ ਫਿਰ ਬਣਾਵਾਂਗੇ ਰੋਟੀ ਤੇ ਓਨਾ ਚਿਰ ਮੈਂ ਕਰਦੀ ਹਾਂ ਝਾੜੂ ਪੋਚਾ। ਇੱਥੇ ਮੈਂ ਦੋ ਕੁ ਕੱਪੜੇ ਜਿਹੇ ਸੀਗੇ, ਉਹ ਹੱਥੀਂ ਧੋਤੇ ਸੀਗੇ ਟੱਬ 'ਚ ਪਾ ਕੇ, ਮੈਂ ਭਿਉਂ ਕੇ ਰੱਖਤੇ। ਮੇਰੀ ਡਰੈਸ ਸੀਗੀ, ਮੈਂ ਕਿਹਾ ਚਲੋ ਸ਼ਾਮ ਨੂੰ ਧੋ ਦਾਂਗੀ। ਪੌਣੇ ਜਿਹੇ ਭਿਉਂਤੇ ਆ। ਤੇ ਹਜੇ ਵਿਹੜੇ 'ਚ ਤਾਂ ਬਹੁਤ ਖਲਾਰਾ ਪਿਆ ਵਾ, ਚੁੱਕਣ ਵਾਲਾ, ਸਾਰਾ ਸਮਾਨ ਸਮੂਨ ਸਿੱਟਣ ਵਾਲਾ ਵਾ। ਤੇ ਇੱਧਰ ਕਰ ਲਈ ਸੀ ਮਾੜੀ ਮੋਟੀ ਸਾਫ਼ ਸਫਾਈ ਜੀ। ਤੇ ਇੱਥੇ ਵੇਖਦੇ ਹਾਂ ਕੀ ਲਾਵਾਂਗੇ ਕੱਚੀ ਜਗ੍ਹਾ ਤੇ, ਇੱਥੇ ਕੱਚਾ ਥਾਂ। ਬਸ ਹੁਣ ਸਾਰੇ ਲਾ ਤੇ ਮੈਂ ਪੋਚੇ ਪੂਚੇ, ਹੁਣ ਫ੍ਰੀ ਹੋ ਕੇ ਹਟੀ ਹਾਂ। ਤੇ ਹੁਣ ਬਸ ਚਾਹ ਧਰੀ ਆ, ਚਾਹ ਬਣ ਗਈ ਮੇਰੀ ਤੇ ਚਾਹ ਪੀਣ ਲੱਗੀ। ਹੁਣ ਛੱਤ ਤੇ ਜਾ ਕੇ ਚਾਹ ਪੀਊਂਗੀ।
ਕੀ ਬਣਾਤਾ ਅੱਜ?
ਅੱਜ ਆਲੂ ਧਨੀਆ ਪਲਮੇ ਆਲੂ।
ਆ ਮੈਟ ਨਵੇਂ ਲਿਆਂਦੇ ਆ?
ਆਹ ਜਿਹੜਾ ਲੈ ਕੇ ਆਂਦਾ।
ਸੋਹਣੇ ਆ।
ਆਹ ਮੈਂ ਲੈ ਕੇ ਤਾਂ ਆਂਦੇ ਸ਼ਨੀਵਾਰ ਵਾਲੀ ਮਾਰਕੀਟ ਚੋਂ।
ਉਹ ਹੈ ਇਹ?
ਉਹ ਘਰੇ ਪਿਆ ਸੀ ਪਹਿਲਾਂ ਵਾਲਾ ਆਪਣਾ, ਉੱਧਰਲਾ ਧੋ ਲਿਆ ਨਾ ਤੇ ਵਧੀਆ ਨਿਕਲਿਆ। ਦਹੀਂ ਕੱਢ ਲਓ। ਹਾਂਜੀ, ਮੈਂ ਆ ਗਈ ਮਾਰਕੀਟ ਤੇ ਹੁਣ ਲੈਣੀ ਆ ਫਰੂਟ, ਸਬਜ਼ੀ ਵਗੈਰਾ, ਹੋਰ ਕੁਛ ਵੇਖਣਾ, ਬਿਸਕੁਟ ਵਗੈਰਾ। ਸ਼ਿਮਲਾ ਮਿਰਚ। ਇੱਕ ਤਾਂ ਗੰਢੇ ਲੈਣੇ ਆ ਹਰੇ, ਚਟਣੀ ਬਣਾਵਾਂਗੇ, ਚਟਣੀ ਤੇ ਕੜ੍ਹੀ ਹਰੇ ਗੰਢਿਆਂ ਦੀ। ਆਏ ਪਏ ਆ ਹਰੇ ਮਟਰ, ਇਹ ਲੈਣੇ।
ਹਲਦੀ ਪਈ ਆ, ਲੌਂਗ, ਮਸਾਲੇ ਆ ਸਾਰੇ, ਅਦਰਕ ਵਾਲਾ ਮਸਾਲਾ। ਬਿਸਕੁਟ ਲੱਗੇ ਹੋਏ ਇੱਥੇ ਸਾਰੇ। ਹਾਂਜੀ, ਲਿਆਂਦਾ ਸਮਾਨ, ਮੈਂ ਆ ਗਈ ਘਰੇ ਤੇ ਹੁਣ ਮੈਂ ਸਮਾਨ ਕੱਢਦੀ ਹਾਂ। ਅੱਜ ਆਪਾਂ ਬਣਾਉਣਾ ਪਾਸਤਾ, ਮੋਜ਼ਰੇਲਾ ਲੈ ਕੇ ਆਂਦਾ ਸੀ। ਬਸ ਇੰਨਾ ਕੁ ਸਮਾਨ ਲੈ ਕੇ ਆਂਦਾ ਸੀ ਮਾਰਕੀਟ ਚੋਂ। ਆਹ ਹਰੇ ਮਟਰ, ਗਾਜਰਾਂ, ਸੁਬਾਹ ਗਾਜਰਾਂ ਮਟਰ ਬਣਾਵਾਂਗੇ। ਤੇ ਆਹ ਸੀ ਬਾਣੀਓ ਦਾ ਸਮਾਨ ਆ, ਪੋਚਿਆਂ ਦਾ ਤੇ ਮੋਜ਼ਰੇਲਾ। ਸ਼ਾਮ ਨੂੰ ਆਪਾਂ ਬਣਾਵਾਂਗੇ ਪਾਸਤਾ। ਤੇ ਆਹ ਹਰੇ ਗੰਢੇ ਆ, ਚਟਨੀ ਬਣਾਵਾਂਗੇ। ਹੁਣ ਇਹਨੂੰ ਮੈਂ ਸਾਂਭਦਾ ਤੇ ਨਾਲੇ ਕਰ ਲਾਂ ਚਾਹ, ਚਾਹ ਪੀ ਕੇ ਫਿਰ ਭਾਂਡੇ ਸਾਫ਼ ਕਰੂੰਗੀ। ਤੇ ਆਹ ਹਜੇ ਟਿਕਾਉਣ ਵਾਲੇ ਪਏ ਆ। ਹੁਣ ਇੱਧਰ ਮੈਂ ਧਰਤੀ ਆਪਦੀ ਚਾਹ, ਚਾਹ ਪੀਊਂਗੀ। ਸ਼ਾਨਾ ਆਇਆ ਜਿਮ ਚੋਂ, ਹੁਣ ਲੱਗਿਆ ਨਹਾਉਣ। ਲੈ ਕੇ ਫਰੂਟ ਤੇ ਆਪਦਾ ਜੂਸ ਵਗੈਰਾ। ਇਹ ਸਟ੍ਰਾਬੇਰੀ ਜ਼ਿਆਦਾ ਪਸੰਦ ਕਰਦਾ, ਉਹਨੂੰ ਖਾ ਲੈਂਦੇ ਇੱਕ ਪੀਸ। ਆਹ ਬਣ ਗਿਆ ਜੀ ਆਪਣਾ ਪਾਸਤਾ। ਇਹ ਹਜੇ ਆਏ ਨਹੀਂ ਕੰਮ ਤੋਂ, ਸ਼ਾਨੂ ਆ ਗਿਆ ਜਿਮ ਤੋਂ। ਮੈਂ ਹੁਣ ਪਾਸਤਾ ਬਣਾ ਕੇ ਹਟੀ।
ਹਾਂਜੀ, ਅੱਜ ਮੈਂ ਬਣਾਉਂਗੀ ਚਟਨੀ। ਕੱਲ੍ਹ ਲੈ ਕੇ ਆਂਦੇ ਸੀ ਹਰੇ ਗੰਢੇ ਤੇ ਵਿੱਚ ਲਾਲ ਮਿਰਚਾਂ ਪਾ ਕੇ ਤੇ ਮੈਂ ਧੋ ਕੇ ਰੱਖਤੇ। ਬਾਅਦ 'ਚ ਫਿਰ ਮੈਂ ਕੁੱਟੂੰਗੀ ਚਟਨੀ। ਤੇ ਭਾਂਡੇ ਅੱਜ ਮੈਂ ਡਿਸ਼ ਵਾਸ਼ਰ 'ਚ ਹੀ ਪਾਉਂਗੀ, ਜਿਹੜੇ ਧੋਤੇ ਹੋਏ ਕੱਢ ਲੂੰਗੀ। ਆ ਭਲੇ ਵੱਡੀ ਚ ਭਲੇ ਛੋਟੀ ਚ, ਦੋਵਾਂ ਚ ਜਿਹਦੇ ਚ ਮਰਜ਼ੀ ਪਾ ਦੇਵਾਂ ਉਹ ਟਿੱਕੀ ਜੀ, ਹਨਾ? ਸ਼ਾਨ ਨੂੰ ਦੱਸ ਕੇ ਤਾਂ ਗਏ। ਆ ਮਸ਼ੀਨ ਚਲਾਉਂਦੀ ਸੀ ਮੈਂ ਡਿਸ਼ਵਾਸ਼ਰ, ਮੈਂ ਕਿਹਾ ਵੱਡੀ ਚ ਤੇ ਛੋਟੀ ਚ ਜਿਹਦੇ ਚ ਮਰਜ਼ੀ ਟਿੱਕੀ ਪਾ ਦਾਂ, ਵੱਡੀ ਚ ਪਾਉਣੀ ਆ ਨਾ।
ਪਤਾ ਨਹੀਂ ਇਹਦਾ ਮੈਨੂੰ ਕਿਹੜਾ ਵਾ।
ਸ਼ਾਨ ਨੂੰ ਤੈਨੂੰ ਸਿਖਾ ਕੇ ਗਿਆ ਉੱਥੋਂ, ਇੱਥੋਂ ਹੋਣੀ, ਇਹ ਤੋਂ ਆਉਣ ਹੋਣੀ ਆ।
ਤੇ ਉਹਦੇ ਨਾਲ ਦੀ ਨਹੀਂ ਕੰਮ ਤੇ?
ਨਹੀਂ ਨਹੀਂ, ਸਾਡੇ ਉੱਥੇ ਹੋਰ ਆ ਮਸ਼ੀਨਾਂ, ਉਹ ਤਾਂ ਵੱਡੀਆਂ ਮਸ਼ੀਨਾਂ, ਉਹ ਮਸ਼ੀਨ ਥੋੜ੍ਹੀ ਹੋਣੀ ਪਿਆ।
ਜਦੋਂ ਤੇ ਮੈਂ ਕਾਹਨੂੰ ਨੇ ਚਲਾਈ, ਬੰਦ ਹੀ ਨਹੀਂ ਚੱਲੀ ਗਈ।
ਫੇਰ ਬੰਦ ਕਿਵੇਂ ਕੀਤੀ?
ਮੈਂ ਤੋਂ ਹੀ ਬੰਦ ਕਰ ਧੱਕੇ ਨਾਲ।
ਕੇਰਾ ਮੈਂ ਤਾਂ ਚਲਾਤੀ ਆ, ਪਤਾ ਲੱਗ ਜੂ ਕਿਵੇਂ ਧੋਂਦੀ ਆ। ਸਾਡੇ ਕੰਮ ਤੇ ਤਾਂ ਦੂਜੀ ਆ, ਉਹ ਤਾਂ ਵੱਡੀਆਂ ਵੱਡੀਆਂ ਮਸ਼ੀਨਾਂ ਉਹ ਤਾਂ।